ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਖੇਤੀ ਦੀ ਨਹੀਂ ਹੈ, ਲੇਕਿਨ ਸਾਡੇ ਨੌਜਵਾਨਾਂ ਦੇ ਲਈ ਹੈ, ਭਵਿੱਖ ਦੇ ਡਾਕਟਰਾਂ ਦੇ ਲਈ ਹੈ। ਸਾਥੀਓ, ਤੁਹਾਡੇ ਚੋਂ ਕਈ ਸਾਰੇ ਵੀਰਾਂ ਦੇ ਬੱਚਿਆਂ ਨੇ ਇਸ ਸਾਲ ਡਾਕਟਰ ਬਣਨ ਵਾਸਤੇ ਜੋ ਸਾਇੰਸ ਦਾ ਪੇਪਰ ਹੈ, ਜਿਹਨੂੰ ਆਪਾਂ ਨੀਟ ਕਹਿੰਦੇ ਹਾਂ, neet ਦੋ ਹਜ਼ਾਰ ਪੱਚੀ ਦਾ ਪੇਪਰ ਦਿੱਤਾ ਹੋਏਗਾ। ਜਿੰਨੀਆਂ ਕੁ ਖਬਰਾਂ ਮੇਰੇ ਕੋਲੇ ਆ ਰਹੀਆਂ ਹੈ, ਪੇਪਰ ਦੇਣ ਤੋਂ ਬਾਅਦ ਘਰ ਦੇ ਵਿੱਚ ਮਾਹੌਲ ਚੰਗਾ ਨਹੀਂ ਹੈਗਾ। ਜਿਸ ਤਰੀਕੇ ਦੀ ਖੁਸ਼ੀ ਘਰ ਦੇ ਵਿੱਚ ਹੋਣੀ ਚਾਹੀਦੀ ਸੀ, ਉਸ ਤਰੀਕੇ ਦੀ ਖੁਸ਼ੀ ਨਹੀਂ ਹੈਗੀ। ਲੋਕ ਉਦਾਸ ਨੇ। ਦੇਖੋ, ਉਦਾਸ ਹੋਣ ਦੀ ਕੋਈ ਵੀ ਜ਼ਰੂਰਤ ਨਹੀਂ ਹੈਗੀ। ਕਿਉਂ ਨਹੀਂ ਹੈਗੀ? ਪਹਿਲੀ ਗੱਲ ਤਾਂ ਤੁਸੀਂ ਦੇਖੋ ਕਿ ਤੁਹਾਡਾ ਬੱਚਾ ਭਾਰਤ ਦੇ ਉਹ ਟੌਪ ਦੇ ਤੇਈ ਲੱਖ ਬੱਚਿਆਂ ਦੇ ਵਿੱਚੋਂ ਇੱਕ ਹੈ ਜਿਹਨੇ ਇਹ ਹਿੰਮਤ ਤਾਂ ਕੀਤੀ ਨਾ ਕਿ ਤੁਸੀਂ ਜਾ ਕੇ ਜਿਹੜਾ ਹੈਗਾ ਨੀਟ ਦਾ ਪੇਪਰ ਦੇਣ ਲਈ ਬੈਠੇ ਹੋ। ਤੁਸੀਂ ਜਿਹੜਾ ਹੈਗਾ ਇੱਕ ਬਹੁਤ ਹਾਈ ਲੈਵਲ ਦਾ ਭਾਰਤ ਦਾ ਪੇਪਰ ਤੁਸੀਂ ਦਿੱਤਾ, ਜਿਹੜਾ barvi ਤੋਂ ਬਾਅਦ 'ਚ ਹੁੰਦਾ ਹੈ। ਇਹਨੂੰ ਮੈਂ I S P C S ਜਿਹੜਾ ਕਿ ਗ੍ਰੈਜੂਏਸ਼ਨ ਤੋਂ ਬਾਅਦ 'ਚ ਬੱਚਾ ਕਰਦਾ, ਉਸ ਸਮੇਂ ਤੋਂ ਉਹਦਾ ਦਿਮਾਗ ਦਾ ਲੈਵਲ ਇੱਕ ਬਹੁਤ ਹਾਈ ਹੁੰਦਾ ਹੈ। ਲੇਕਿਨ ਇੱਥੇ ਇੱਕ ਬੱਚਾ ਹੈ ਜਿਹੜਾ ਕਿ ਜਿਹੜਾ ਹਜੇ ਖੁਦ ਵੀ ਉਹ ਚੀਜ਼ਾਂ ਸਮਝ ਨਹੀਂ ਪਾ ਰਿਹਾ ਕਿ ਮੈਂ ਕਿੱਧਰ ਜਾਣਾ, ਕੀ ਕਰਨਾ ਹੈ। ਉਹਨੇ ਇੱਕ ਏਡੇ ਵੱਡੇ ਲੈਵਲ ਦੇ ਐਗਜ਼ਾਮ ਦੇ ਵਿੱਚ ਬੈਠਾ। ਹੁਣ ਆਮ ਵਿਅਕਤੀ ਤਾਂ ਠੀਕ ਹੈ, ਉਸ ਦੇ ਬਾਰੇ ਜ਼ਿਆਦਾ ਚਿੰਤਤ ਨਹੀਂ, ਪਰੰਤੂ ਮੇਰੇ ਵਰਗੇ ਜਿਹੜੇ ਕਿਸਾਨੀ ਪਰਿਵਾਰ ਨਾਲ ਜੁੜੇ ਹੋਏ ਮਾਪੇ ਹੈ, ਬੱਚੇ ਨੂੰ ਕੋਚਿੰਗ ਦਵਾਤੀ, ਨੀਟ ਦੇ ਪੇਪਰ 'ਚ ਬਿਠਾਤਾ, ਉਹਨਾਂ ਦੇ ਵਿੱਚ ਚਿੰਤਾ ਥੋੜ੍ਹੀ ਜ਼ਿਆਦਾ ਹੋ ਗਈ ਕਿ ਜਵਾਕ ਦੇ ਨੰਬਰ ਘੱਟ ਬਣਦੇ ਪਏ ਹੈ। ਦੇਖੋ, ਪਿਛਲੇ ਸਾਲ ਲੋਕਾਂ ਦੇ ਸੱਤ ਸੌ ਵੀਹ ਚੋਂ ਸੱਤ ਸੌ ਵੀਹ ਨੰਬਰ ਆ ਗਏ ਅਤੇ ਕਿਹਾ ਗਿਆ ਕਿ ਪੇਪਰ ਲੀਕ ਹੈ, ਪੇਪਰ 'ਚ ਕਈ ਸਾਰੇ ਸਵਾਲ ਉੱਠੇ। ਪੇਪਰ ਪਿਛਲੀ ਵਾਰੀ ਸੌਖਾ ਸੀਗਾ। ਐਤਕੀਂ ਕੀ ਹੋਇਆ ਕਿ ਐਤਕੀਂ ਪੇਪਰ ਦੇ ਵਿੱਚ ਜਿਹੜਾ ਹੈਗਾ ਠੀਕ ਹੈ, ਟਾਈਮ ਦਾ ਹੀ ਫਰਕ ਪਿਆ, ਘਟਿਆ। ਦੂਸਰੀ ਗੱਲ ਇਹ ਹੈਗੀ ਹੈ ਕਿ ਪੇਪਰ ਹਾਰਡ ਆ ਗਿਆ। ਫਿਜ਼ਿਕਸ, ਖਾਸ ਤੌਰ 'ਤੇ ਫਿਜ਼ਿਕਸ ਬਹੁਤ ਜ਼ਿਆਦਾ ਔਖੀ ਸੀਗੀ, ਪਰ ਜੇ ਔਖੀ ਸੀਗੀ ਤਾਂ ਉਹ ਸਾਰਿਆਂ ਦੇ ਲਈ ਹੀ ਔਖੀ ਸੀਗੀ, ਇਹ ਨਹੀਂ ਹੈਗਾ ਕਿ ਇਕੱਲੀ ਤੁਹਾਡੇ ਬੱਚੇ ਲਈ ਔਖੀ ਸੀ। ਜਦੋਂ ਪੇਪਰ ਔਖਾ ਜਾਂਦਾ ਹੈ ਤਾਂ ਉਸ ਸਮੇਂ ਫਿਰ ਮੈਰਿਟ ਘੱਟ ਜਾਂਦੀ ਹੈ। ਪਿਛਲੀ ਵਾਰੀ ਸੱਤ ਸੌ ਵੀਹ ਵਾਲੇ ਨੂੰ ਵੀ ਏਮਸ ਨਹੀਂ ਮਿਲਿਆ, ਕਿਉਂਕਿ ਸਭ ਦੇ ਸੱਤ ਸੌ ਵੀਹ ਆ ਗਏ, ਬਹੁਤ ਬੰਦਿਆਂ ਦੇ ਬਟਾ ਫੁੱਲ ਬਟਾ ਫੁੱਲ ਨੰਬਰ ਆ ਗਏ। ਐਤਕੀਂ ਕੀ ਹੈ ਕਿ ਪੇਪਰ ਥੋੜ੍ਹਾ ਹਾਰਡ ਸੀਗਾ, ਟਾਈਮ ਪਿਛਲੀ ਵਾਰੀ ਨਾਲੋਂ ਥੋੜ੍ਹਾ ਟਾਈਮ 'ਚ ਹੀ ਬਦਲਾਅ ਹੋਇਆ ਸੀਗਾ, ਅਤੇ ਜਦੋਂ ਪੇਪਰ ਔਖਾ ਆਉਂਦਾ ਹੈ ਤੇ ਉਸ ਟਾਈਮ ਫਿਰ ਬੱਚਿਆਂ ਦੇ ਨੰਬਰ ਘੱਟ ਆਉਂਦੇ ਹੈ। ਅਤੇ ਪੇਪਰ ਸਾਰਿਆਂ ਲਈ ਔਖਾ ਹੈ, ਇੱਕ ਪਾਸੋਂ ਲੈ ਕੇ ਦੂਜੇ ਪਾਸੇ ਤੱਕ ਅਨੇਕਾਂ ਵੀਡੀਓ ਮੇਰੇ ਨੂੰ ਦੇਖੇ ਗਏ ਤੇ ਪਤਾ ਲੱਗਿਆ ਕਿ ਪੇਪਰ ਔਖਾ ਸੀਗਾ।
ਤਾਂ ਜਦੋਂ ਪੇਪਰ ਔਖਾ ਹੁੰਦਾ ਹੈ ਤੇ ਉਸ ਸਾਲ ਜਿਹੜੀ ਮੈਰਿਟ ਹੈਗੀ ਹੈ ਉਹ ਥੱਲੇ ਜਾਂਦੀ ਹੈ, ਘੱਟ ਨੰਬਰਾਂ ਵਾਲਿਆਂ ਦਾ ਐਡਮਿਸ਼ਨ ਹੋ ਜਾਂਦਾ। ਮੈਂ ਕਿ ਮੈਂ ਆਮ ਬੰਦਿਆਂ ਲਈ ਇਹ ਵੀਡੀਓ ਕਰ ਰਿਹਾ ਜਿਹੜੇ ਮੇਰੇ ਕਿਸਾਨੀ ਪਰਿਵਾਰ ਨੂੰ ਬਿਲੋਂਗ ਕਰਦੇ ਆ, ਜਿਹੜੇ ਇਸ ਚੀਜ਼ ਨੂੰ ਡੀਪਲੀ ਨਹੀਂ ਜਾਣਦੇ, ਡੂੰਘਾਈ ਨਾਲ ਨਹੀਂ ਜਾਣਦੇ। ਦੇਖੋ, ਪੇਪਰ 'ਚ ਕੋਈ ਪਾਸ ਫੇਲ ਵਾਲੀ ਤਾਂ ਗੱਲ ਨਹੀਂ ਹੈਗੀ। ਜਿਹੜੇ ਜਵਾਕ ਦੇ ਨੰਬਰ ਵੱਧ ਹੋਏ ਉਹਨੂੰ ਐਡਮਿਸ਼ਨ ਮਿਲ ਜਾਣੀ ਹੈ। ਤੇ ਐਕਤਰੀ ਨੰਬਰ ਜਿਹੜੇ ਹੈਗੇ ਆ, ਜੇ ਪਿਛਲੀ ਵਾਰੀ ਮੰਨ ਲਓ ਕਿ ਇਹ ਜਿਸ ਨੰਬਰ 'ਤੇ ਐਡਮਿਸ਼ਨ ਮਿਲੀ ਹੈ, ਐਕਤਰੀ ਘੱਟ ਨੰਬਰ ਵਾਲਿਆਂ ਨੂੰ ਐਡਮਿਸ਼ਨ ਮਿਲ ਜਾਣੀ ਹੈ, ਕਿਉਂਕਿ ਪੇਪਰ ਔਖਾ ਸੀ, ਨੰਬਰ ਸਾਰਿਆਂ ਦੇ ਘੱਟ ਹੋਣੇ ਹੈ। ਇਸ ਕਰਕੇ ਬੱਚੇ ਦੇ ਉੱਤੇ ਕਿਸੇ ਕਿਸਮ ਦਾ ਪ੍ਰੈਸ਼ਰ ਨਹੀਂ ਪਾਉਣਾ, ਬੱਚੇ ਦੇ ਉੱਪਰ ਕਿਸੇ ਕਿਸਮ ਦਾ ਦਬਾਅ ਨਹੀਂ ਪਾਉਣਾ ਤੇ ਆਰਾਮ ਦੇ ਨਾਲ ਜਿਹੜਾ ਹੈਗਾ ਇਹ ਬੱਚੇ ਨੂੰ ਵੀ ਸਮਝਾਓ ਕਿ ਕੋਈ ਗੱਲ ਨਹੀਂ, ਪੇਪਰ ਜਿਹੜਾ ਹੈਗਾ ਔਖਾ ਸੀਗਾ, ਇਸ ਕਰਕੇ ਐਤਕੀ ਨੰਬਰ ਘੱਟ ਆਉਣੇ ਆ, ਮੈਰਿਟ ਡਾਊਨ ਰਹੇਗੀ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਐਡਮਿਸ਼ਨ ਮਿਲ ਸਕਦਾ ਹੈ। ਜੇ ਨਹੀਂ ਵੀ ਮਿਲਦਾ, ਮੈਂ ਤੁਹਾਨੂੰ ਪਹਿਲੇ ਦਿਨ ਵੀ ਕਿਹਾ ਸੀਗਾ ਕਿ ਇੱਕ ਤਿੰਨ ਘੰਟੇ ਦਾ ਐਗਜ਼ਾਮ ਤੁਹਾਡੇ ਬੱਚੇ ਦੀ ਕੈਪੇਬਿਲਿਟੀ ਜਾਂ ਕੈਪੈਸਿਟੀ ਨੂੰ ਜਿਹੜਾ ਹੈਗਾ ਦਾ ਜੱਜ ਨਹੀਂ ਕਰ ਸਕਦਾ ਕਿ ਤੁਹਾਡਾ ਬੱਚਾ ਕੀ ਕਰ ਰਿਹਾ ਹੈ, ਕਿਉਂਕਿ ਪਹਿਲਾ ਹੀ ਸਵਾਲ ਬੱਚੇ ਨੂੰ ਔਖਾ ਲੱਗ ਗਿਆ, ਬੱਚਾ ਘਬਰਾ ਗਿਆ ਤੇ ਹੋ ਸਕਦਾ ਕਿ ਉਹਦੇ ਨੰਬਰ ਉਸ ਹਿਸਾਬ ਨਾਲ ਨਾਲ ਨਾ ਬਣ ਸਕਣ। ਇਸ ਕਰਕੇ ਇਹ ਜ਼ਰੂਰੀ ਨਹੀਂ ਹੈਗੀ। ਪੇਪਰ ਦਾ ਮਤ ਤਿੰਨ ਘੰਟੇ ਦਾ ਪੇਪਰ ਹੁੰਦਾ ਕਿ ਜਿਸ ਬੰਦੇ ਦਾ ਉਹ ਦਿਨ ਹੈਗਾ ਉਹ ਬੰਦਾ ਉਸ ਦਿਨ ਅੱਗੇ ਨਿਕਲੇਗਾ, ਜਿਹਦਾ ਦਿਨ ਨਹੀਂ ਹੈਗਾ ਉਹ ਪਿੱਛੇ ਰਹਿ ਜਾਏਗਾ। ਇਸ ਕਰਕੇ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ। ਜੇਕਰ ਨੰਬਰ ਘੱਟ ਵੀ ਆਉਣਗੇ ਤਾਂ ਮੈਰਿਟ ਥੱਲੇ ਜਾਊਗੀ। ਦੂਜੀ ਗੱਲ, ਕਿਸੇ ਕਾਰਨ ਬੱਚੇ ਦਾ ਪੇਪਰ ਬਾਹਲਾ ਹੀ ਮਾੜਾ ਹੋ ਗਿਆ ਤਾਂ ਵੀ ਕੋਈ ਗੱਲ ਨਹੀਂ, ਅੱਗੇ ਬੱਚਾ ਮਿਹਨਤ ਕਰੇਗਾ। ਇੱਥੇ ਤਾਂ ਲੋਕ neet ਦੇ ਵਿੱਚ ਬੈਠਣ ਬਾਰੇ ਸੋਚ ਹੀ ਨਹੀਂ ਪਾ ਰਹੇ। ਤੁਹਾਡਾ ਬੱਚਾ ਬੈਠਾ ਤਾਂ ਸਹੀ ਪੇਪਰ ਦੇ ਵਿੱਚ, ਤੁਹਾਡਾ ਬੱਚਾ ਇੱਕ ਇੰਟੈਲੀਜੈਂਟ ਬੱਚਾ ਜਿਹੜਾ ਉਸ ਪੇਪਰ ਜਾ ਕੇ ਬੈਠਿਆ ਤਾਂ ਸਹੀ, ਕੋਈ ਦਿੱਕਤ ਨਹੀਂ। ਅਗਲੀ ਗੱਲ ਨੌਜਵਾਨੋ ਤੁਹਾਡੇ ਲਈ ਹੈ, ਇਹ ਨਿੱਕੀਆਂ ਮੋਟੀਆਂ ਗੱਲਾਂ ਜ਼ਿੰਦਗੀ ਨੂੰ ਢਾਹ ਨਹੀਂ ਲਾ ਸਕਦੀਆਂ ਹੁੰਦੀਆਂ। ਤੁਸੀਂ ਚੜ੍ਹਦੀ ਜਵਾਨੀ ਦੇ ਵਿੱਚੋਂ ਐਵੇਂ ਘਬਰਾਉਣਾ ਨਹੀਂ ਹੈਗਾ ਕਿ ਪੇਪਰ ਛੋਟਾ ਹੋ ਗਿਆ, ਨੰਬਰ ਘੱਟ ਆ ਗਏ, ਇਹ ਹੋ ਗਿਆ, ਉਹ ਹੋ ਗਿਆ। ਜ਼ਿੰਦਗੀ ਬਹੁਤ ਸਾਰੇ ਮੌਕੇ ਤੁਹਾਨੂੰ ਅੱਗੇ ਦੇਊਗੀ ਤੇ ਉਹਨਾਂ ਮੌਕਿਆਂ 'ਚ ਤੁਸੀਂ ਆਪਣੇ ਆਪ ਨੂੰ ਦਿਖਾਉਣਾ ਹੈ। ਆਹ ਕਾਇਰਾਂ ਵਾਲੀਆਂ ਗੱਲਾਂ ਹੁੰਦੀਆਂ ਕਿ ਐਵੇਂ ਅੰਦਰ ਪਏ ਰਹਿਣਾ, ਅੰਦਰ ਪਏ ਰਹਿ ਕੇ ਸੋਚੀ ਜਾਣਾ ਕਿ ਹਾਏ ਮੈਂ ਮਿਹਨਤ ਕੀਤੀ ਸੀ। ਲੋਕ ਲੋਕਾਂ ਤੋਂ ਆਂਡੇ ਲੈਣੇ ਆਪਾਂ, ਲੋਕਾਂ ਨੇ ਟਿੰਡੇ ਦੇਣੇ ਆਪਾਂ ਨੂੰ। ਆਪਾਂ ਆਪਦਾ ਆਪ ਦੇਖਣਾ ਹੈ ਕਿ ਤੁਸੀਂ ਕਿਸੇ ਨੇ ਆ ਕੇ ਤੁਹਾਡੇ ਮੂੰਹ 'ਚ ਰੋਟੀ ਨਹੀਂ ਪਾਉਣੀ, ਕਿਸੇ ਨੇ ਆ ਕੇ ਤੁਹਾਨੂੰ ਜਿਹੜਾ ਕੁਛ ਨਹੀਂ ਦੇਣਾ, ਤੁਸੀਂ ਆਪਣੀ ਜ਼ਿੰਦਗੀ ਦੀ ਲੜਾਈ ਆਪ ਲੜਨੀ ਹੈ। ਇਹਦੇ ਕਰਕੇ ਸੁਸਤੀ ਛੱਡੋ, ਆਪਣੀ ਦੁਬਾਰਾ ਤੋਂ ਲੜਾਈ ਲੜਨ ਦੀ ਕੋਸ਼ਿਸ਼ ਕਰੋ। ਜੇ ਕਿਸੇ ਨੂੰ ਇਹ ਵੀ ਲੱਗਦਾ ਹੈ ਕਿ ਮੈਂ ਇਹ ਪੇਪਰ ਨਹੀਂ ਕਰ ਸਕਦਾ, ਮੇਰੇ ਲਈ ਨਹੀਂ ਬਣਿਆ, ਮੇਰੇ ਲਈ ਕੋਈ ਹੋਰ ਲਾਈਨ, ਆਪਣੀ ਲਾਈਨ ਚੇਂਜ ਕਰ ਲਓ। ਪਰੰਤੂ ਇਹ ਨਹੀਂ ਹੈਗਾ ਕਿ ਸੁਸਤੀ ਮਾਰ ਕੇ ਘਰੇ ਬੈਠੇ ਰਹਿਣਾ, ਇਹ ਨਹੀਂ ਹੈਗਾ ਕਿ ਤੁਸੀਂ ਜਿਹੜਾ ਹੈਗਾ ਕੋਈ ਗਲਤ ਸਟੈਪ ਚੱਕ ਲੈਣਾ। ਇਹ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਜਾਂ ਤੁਹਾਨੂੰ, ਭਾਵੇਂ ਸਾਡੀਆਂ ਨੌਜਵਾਨ ਲੜਕੀਆਂ, ਬੇਟੇ ਜਾਂ ਬੇਟੀਆਂ, ਬੱਚੇ ਜਾਂ ਬੱਚੀਆਂ, ਧਿਆਨ ਦੇਵੋ ਤੇ ਦੁਬਾਰਾ ਤੋਂ ਮਿਹਨਤ ਕਰੋ ਜੋ ਕਿ ਪਿੱਛੇ ਰਹਿ ਗਿਆ। ਤੇ ਬਾਕੀ ਵੀ ਮੈਰਿਟ ਐਕਟ ਡਾਊਨ ਰਹੂਗੀ, ਘੱਟ ਨੰਬਰਾਂ ਦੀ ਚਿੰਤਾ ਨਹੀਂ ਕਰਨੀ, ਠੀਕ ਹੈ। ਉਮੀਦ ਹੈ ਕਿ ਜਿੰਨੇ ਪੇਰੈਂਟਸ ਦੇ ਬੱਚਿਆਂ ਨੇ neet ਦਾ ਪੇਪਰ ਦਿੱਤਾ ਉਹ ਇਹਨੂੰ ਆਪਣੇ ਬੱਚਿਆਂ ਨੂੰ ਵੀ ਦਿਖਾਉਣਗੇ ਤੇ ਧਿਆਨ ਦੇਣਗੇ ਬੱਚਿਆਂ ਦਾ, ਲੜਨਗੇ ਨਹੀਂ, ਠੀਕ ਹੈ। ਐਕਟੀ ਪੇਪਰ ਹੀ ਔਖਾ ਸੀ, ਕਰੀਏ ਕੀ, ਤੇ ਇਹਦੇ ਕਰਕੇ ਨੰਬਰ ਸਭ ਦੇ ਘੱਟ ਹੋਣੇ ਆ।
ਇੱਕ ਗੱਲ ਹੋਰ ਹੈ, ਆ ਕਈ ਸਾਰੀਆਂ ਖਬਰਾਂ ਪੜ੍ਹੀਆਂ ਹੈ ਕਿ ਨੀਟ ਦਾ ਪੇਪਰ ਦੇਣ ਗਏ, ਜਿਹੜਾ ਹੈਗਾ ਸ਼੍ਰੀ ਸਾਹਿਬ ਕੜਾ ਲਾਹੁਣਾ ਪੈ ਗਿਆ। ਦੇਖੋ, ਇਹੋ ਜਿਹੀਆਂ ਖਬਰਾਂ ਅਖਬਾਰ 'ਚ ਲਾ ਕੇ ਤੁਸੀਂ ਗਲਤ ਕੰਮ ਕਰ ਰਹੇ ਹੋ। ਤੁਹਾਨੂੰ ਸਭ ਨੂੰ ਪਤਾ ਹੈ ਕਿ ਜਦੋਂ ਆਪਾਂ ਨੀਟ ਦਾ ਪੇਪਰ ਭਰਦੇ ਹਾਂ, ਜਦੋਂ ਆਪਾਂ ਪੇਪਰ ਭਰਦੇ ਹਾਂ ਤਾਂ ਉਸੇ ਸਮੇਂ ਆਪਾਂ ਨੂੰ ਇੱਕ ਆਪਸ਼ਨ ਦਿੰਦੇ ਆ, ਆਪਾਂ ਉੱਥੇ ਭਰਨਾ ਹੁੰਦਾ ਹੈ ਕਿ ਕੀ ਮੈਂ ਕੋਈ ਧਾਰਮਿਕ ਲਿਬਾਸ ਪਾ ਕੇ ਜਾਣਾ ਹੈ, ਕੀ ਮੈਂ ਕੋਈ ਧਾਰਮਿਕ ਕੱਪੜੇ ਪਾ ਕੇ ਜਾਣੇ ਹੈ। ਉਹਨਾਂ ਨੇ ਆਪਾਂ ਨੂੰ ਪਹਿਲੇ ਦਿਨ ਹੀ ਦੱਸਤਾ ਸੀਗਾ ਵੀ ਤੁਹਾਡੇ ਆਹ ਆਹ ਕੱਪੜੇ ਹੋਣੇ ਚਾਹੀਦੇ ਹੈ, ਤੇ ਜੇ ਤੁਸੀਂ ਉਹ ਤੋਂ ਇਲਾਵਾ ਕੋਈ ਚੀਜ਼ਾਂ ਪਾ ਕੇ ਜਾ ਰਹੇ ਹੋ ਤਾਂ ਤੁਹਾਨੂੰ ਸ਼ੁਰੂ 'ਚ ਹੀ ਉਹਨਾਂ ਨੇ ਕਿਹਾ ਸੀ ਤੁਸੀਂ ਫਾਰਮ ਭਰਨ ਲੱਗੇ ਦੱਸ ਦੇਣਾ ਕਿ ਮੈਂ ਸ਼੍ਰੀ ਸਾਹਿਬ ਪਾ ਕੇ ਜਾਣਾ, ਮੈਂ ਕੜਾ ਪਾ ਕੇ ਜਾਣਾ, ਮੇਰੇ ਕੱਪੜੇ ਜਿਹੜੇ ਅਲੱਗ ਹੋਣਗੇ। ਤਾਂ ਜਿਨ੍ਹਾਂ ਵਿਅਕਤੀਆਂ ਨੇ ਧਾਰਮਿਕ ਲਿਬਾਸ ਪਹਿਨ ਕੇ ਜਾਣਾ ਹੈ ਉਹਨਾਂ ਨੂੰ ਫਿਰ ਟਾਈਮ ਤੋਂ ਪਹਿਲਾਂ ਬੁਲਾਇਆ ਜਾਂਦਾ ਹੈ, ਉਹਨਾਂ ਦੀ ਅਲੱਗ ਤੋਂ ਚੈਕਿੰਗ ਹੁੰਦੀ ਹੈ ਤੇ ਉਹਨਾਂ ਨੂੰ ਧਾਰਮਿਕ ਲਿਬਾਸ ਵਾਲੇ ਕੱਪੜਿਆਂ ਵਿੱਚ ਅੰਦਰ ਜਾਣ ਦਿੱਤਾ ਜਾਂਦਾ ਹੈ। ਹੁਣ ਜਿਹੜੇ ਬੰਦਿਆਂ ਨੇ ਪਹਿਲਾਂ ਤੋਂ ਭਰਿਆ ਨਹੀਂ ਹੈਗਾ ਤੇ ਉਸ ਤੋਂ ਬਾਅਦ 'ਚ ਉਹਨੂੰ ਧਰਮ ਦਾ ਮੁੱਦਾ ਬਣਾਉਂਦੇ ਆ, ਉਹ ਗਲਤ ਹੈ, ਐਂ ਨਾ ਕਰੋ। ਤੇ ਜਿਹੜਾ ਕੱਲ੍ਹ ਦਾ ਤਜਰਬਾ ਹੈਗਾ, ਦੇਖੋ ਪੰਜਾਬ ਵਾਲਿਓ, ਜਿਹੜੇ ਮੁੰਡੇ ਪੰਜਾਬ ਦੇ ਨੇ, ਇਹਨਾਂ ਨੇ ਪੰਜਾਬ 'ਚ ਇੱਕ ਦੂਜੇ ਨਾਲ ਕੰਪੀਟੀਸ਼ਨ ਕਰਨਾ ਹੀ ਕਰਨਾ ਹੈ ਤੇ ਭਾਰਤ ਦੇ ਕੋਟੇ 'ਚੋਂ ਵੀ ਇਹਨਾਂ ਨੇ ਆਪਦਾ ਪੰਦਰਾਂ ਪਰਸੈਂਟ ਕੋਟਾ ਲੈਣਾ ਹੈ। ਜੇਕਰ ਤੁਸੀਂ ਆਪਣੇ ਮੁੰਡਿਆਂ ਨੂੰ ਕੋਈ ਚੈਕਿੰਗ ਵਾਲਾ ਹੈਗਾ, ਕੋਈ ਸਟਾਫ ਹੈਗਾ, ਥੋੜ੍ਹਾ ਰੂਡਲੀ ਬਿਹੇਵ ਕਰੋਗੇ ਤਾਂ ਸਾਡੇ ਬੱਚੇ ਭਾਰਤ ਦੇ ਪੂਰੇ ਭਾਰਤ ਦੇ ਲੈਵਲ 'ਤੇ ਕੰਪੀਟ ਨਹੀਂ ਕਰ ਸਕਣਗੇ। ਥੋੜ੍ਹਾ ਜਿਹਾ ਜੇ ਉਹ ਬੱਚਾ ਕੋਈ ਟੈਸਟ ਦੇਣ ਜਾਂਦਾ ਹੈ ਤਾਂ ਉਹਨੂੰ ਫਰੈਂਡਲੀ ਮਾਹੌਲ ਦਿਆ ਕਰੋ, ਚਾਹੇ ਕੋਈ ਪੁਲਿਸ ਮੁਲਾਜ਼ਮ ਖੜ੍ਹਾ, ਚਾਹੇ ਕੋਈ ਹੋਰ ਖੜ੍ਹਾ, ਥੋੜ੍ਹਾ ਜਿਹਾ ਫਰੈਂਡਲੀ ਮਾਹੌਲ ਦਿਓ ਤਾਂ ਕਿ ਬੱਚਾ ਘਬਰਾਵੇ ਨਾ, ਬਿਨਾਂ ਘਬਰਾਏ ਕੇ ਪੇਪਰ ਦੇ ਸਕੇ। ਇਹ ਜੋ ਫੀਡਬੈਕ ਆਈ ਹੈ ਮੈਂ ਉਸ ਆਧਾਰ 'ਤੇ ਬੇਨਤੀ ਕਰ ਰਿਹਾ।